ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਉਮੀਦ ਕਰਦਾ ਹਾਂ ਸਾਰੇ ਵਧੀਆ ਹੋਵੋਗੇ। ਅੱਜ ਸਾਡੇ ਪਿੰਡ ਦਾ ਮਿੱਤਰੋ ਤੀਆ ਦੀਵਾਨ ਹੈਗਾ ਆਖਰੀ। ਅੱਜ ਫੁੱਲ ਸੇਵਾ ਚੱਲ ਰਹੀ ਹੈ ਬਾਈ। ਧਨੀਆ ਵੱਢ ਕੇ ਹਟੇ ਆ, ਬਾਹਰ ਕੱਢ ਰਹੇ ਬਾਈ ਪਕੌੜੇ। ਦੇਖੋ, ਉੱਧਰ ਸੇਵਾਦਾਰ ਲੱਗੇ ਨੇ, ਇੱਧਰ ਪਕੌੜੇ ਕੱਢੇ ਜਾ ਰਹੇ ਨੇ। ਉਹ ਆ ਗਏ ਕੜਾਹੇ ਲੈ ਕੇ। ਦੇਖ ਬਾਈ, ਹਲਵਾਈ ਸਾਡਾ ਚਾਚਾ ਬਣਿਆ ਹੋਇਆ ਏ। ਇਹ ਪਲਵਿੰਦਰ ਚਾਚਾ ਖੜਿਆ, ਪਕੌੜੇ ਕੱਢੇ ਜਾ ਰਹੇ ਨੇ। ਹਾਂ ਵੀ ਯਸੂ, ਕੀ ਕਹਿਣਾ ਚਾਹੁੰਦਾ?
ਕੜੀ
ਕੜੀ ਪਕੌੜਾ। ਹਲਵਾਈ ਬਣਿਆ ਅੱਜ ਛੋਟਾ ਚਾਚਾ।
ਤਾਂ ਵੀ ਬਣ ਰੋਕਿਆ ਥੋੜੀ।
ਪਕੌੜੇ ਕੱਟ ਰਹੇ ਬਾਈ ਕੜੀ ਜੋਗੇ। ਔਰ ਬਾਈ ਕੜੀ ਵੀ ਤਿਆਰ ਹੋ ਗਈ ਬਾਈ, ਖੀਰ ਬਣ ਰਹੀ ਹੈ, ਰਸ ਆਇਆ ਦਾ ਹਲੇ। ਆ ਗਏ ਦੁੱਧ ਇਕੱਠਾ ਕਰਨਾ ਐਮਨਾ ਦੇ ਘਰੇ।
ਤੈਨੂੰ ਲੈ ਕੇ ਜਾਂਦੇ।
ਦੇਖ ਬਈ।
ਓਏ, ਬਾਲਟੀ ਲਿਆ, ਬਾਲਟੀ। ਦੇਖ, ਚੈੱਕ ਕਰ।
ਉਹ ਮੈਂ ਸਿਰ ਨਹਾ ਲਿਆ।
ਅੰਮ੍ਰਿਤ ਛਕਣਾ ਉਹਨਾਂ ਨੇ।
ਹਾਂ, ਨਹਾ ਲਿਆ ਵੈਸੇ ਤਾਂ।
ਅੰਮ੍ਰਿਤ ਛਕਣਾ?
ਹਾਂ।
ਬਹੁਤ ਛੋਟੀ ਉਮਰ ਹੈ, ਬਾਅਦ ਵਿੱਚ ਪਛਤਾਵੇਗਾ ਜਦ ਹਮਾਰੀ ਉਮਰ ਮੇਂ ਹੋਏਗਾ।
ਮੈਂ ਤਾਂ ਵਿਸਾਖੀ ਨੂੰ ਛਕਾਂ।
ਬਹਿਣਾ ਕਰ।
ਵਿਸਾਖੀ।
ਓ ਉਰੇ ਤੈਨੂੰ ਦੋ ਤਿੰਨ ਬਾਤਾਂ ਸਮਝਾਵਾਂ।
ਅਸੀਂ ਦੁੱਧ ਇਕੱਠਾ ਕਰਨਾ।
ਤੂੰ ਬਣਾ, ਤੂੰ ਬਲੌਗ ਬਣਾ, ਬਣਾ ਤੂੰ ਬਲੌਗ।
ਫਿਰ ਕੀ ਹੋਇਆ? ਬਾਲੀ ਦੇ ਆਏ ਹੋਏ ਦੁੱਧ।
ਇਹਦੇ ਕਾਲੇ ਰੰਗ ਦੇ ਵੀ ਪੜਨੇ ਵਾਲਾ ਸ਼ੀਸ਼ੂ ਹੁੰਦਾ ਜਿਹੜਾ ਮੇਰੇ ਟੈਂਕੀ ਲਾ ਕੇ ਸ਼ੀਸ਼ੂ ਹੁੰਦਾ।
ਕੀ ਹੋ ਗਿਆ?
ਇਹ ਸਾਲੀ ਮੀਹੀ ਮਾਰ ਰਹੀ ਹੈ।
ਤਾਂ ਵੀ ਵੇਖ ਲਈ, ਉਧਰ ਉਹ ਦੇਖੀ ਬਲੌਗ ਬਣਾ ਗਿਆ।
ਪਹੁੰਚ ਗਏ ਬਾਈ ਪਿੰਡ। ਆ ਖੜਿਆ ਸੇਵਾਦਾਰ ਦੁੱਧ ਪਵਾਉਣ ਲਈ। ਠੀਕ ਹੈ ਮਿੱਤਰੋ। ਹਾਂ ਵੀ ਯਸੂ, ਪਾ ਦੋ ਬਾਈ, ਪਾ ਦੋ।
ਉਹ ਰਹਿਣ ਦੇ ਚੋਟ।
ਆਜੋ, ਆਜੋ। ਤੇ ਸਰੂਪ ਲੈ ਕੇ ਜਾ ਰਹੇ ਨੇ ਬਾਈ, ਕਰੋ ਦਰਸ਼ਨ। ਪਾਣੀ ਦੀ ਸੇਵਾ ਲੱਗੀ ਹੋਈ ਹੈ ਮਿੱਤਰੋ ਸਾਡੀ।
ਸਾਈਡ ਮਾ ਕਰ ਲੈ ਬ੍ਰੋ।
ਮੈਂ ਤਾਂ ਸਕੂਲ ਪਤੇ ਮੁੜ ਆਣਾ, ਬੜੇ ਸਕੂਲ ਪਤੇ।
ਬੜੇ ਬੜੇ ਮੁੰਡਿਆਂ ਨਾਲ।
ਤੁਹਾਡੇ ਸਕੂਲ ਮੈਂ ਗਿਆ ਵਾ।
ਬੜੇ ਵਾਲੇ ਗਿਆ ਬਈ ਤਾਂ।
ਤੁਹਾਡੇ ਬਾਬੇ ਦੀ ਸਹੁੰ ਖਾਈ ਵੀ ਹੈ।
ਚਲਾ ਲੈਣ ਦੇ ਸਾਰਾ ਯਾਰ, ਮਰ ਗਿਆ।
ਬਾਬੇ ਦੀ ਸਹੁੰ ਖਾਈ ਵੀ ਹੈ।
ਮਰ ਗਿਆ।
ਪਿੱਗ, ਪਿੱਗ।
ਬਾਈ ਨੇ ਮੇਰਾ। ਸਾਈਡ ਮਾ ਕਰ ਲੈ, ਸਾਈਡ ਮਾ।
ਇੱਧਰ ਲਾ ਲੈ, ਓ ਇੱਧਰ ਲਾ ਲੈ,
ਇੱਧਰ ਲਾ ਲੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਧੰਨ ਹੈ, ਧੰਨ ਹੈ, ਧੰਨ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਾਂਜੀ ਮਿੱਤਰੋ, ਅਸੀਂ ਚੱਲੇ ਬਾਈ ਬਨੂੜ। ਕੱਲ੍ਹ ਵਾਲੇ ਬਲੌਗ 'ਚ ਦੇਖਿਆ ਹੋਣਾ ਤੁਸੀਂ ਬਾਈ, ਉਸ ਨੇ ਬਾਈ 12 ਕੁੜਤਾ ਪਜਾਮਾ ਨਹੀਂ ਦਿਆ ਸਾਡੇ ਨਾ, ਇਸ ਕਰਕੇ ਹੀ ਲੈਣ ਜਾ ਰਹੇ। 12 ਵਜੇ ਬੁਲਾਇਆ ਤਾ ਉਹਨੇ, 12 ਵਜੇ ਲੈਣ ਜਾ ਰਹੇ। ਦੇਖਿਆ ਬਾਈ ਮਿਲਿਆ ਕਿ ਨਹੀਂ ਮਿਲਦਾ, ਠੀਕ ਹੈ। ਜੇ ਨਾ ਮਿਲਿਆ ਮੈਂ ਤਾਂ ਉਹਨੂੰ ਉਹਦੇ ਨਾਲ ਲੜ ਪਾਂਗਾ ਬਾਈ ਕਿ ਆ ਵੀ ਮੇਰਾ ਤਾਂ ਕੁੜਤਾ ਪਜਾਮਾ ਨਹੀਂ ਦਿਆ, ਠੀਕ ਹੈ ਬਾਈ। ਬਾਈ ਕੁੜਤਾ ਪਜਾਮਾ ਹਮਾਰਾ ਮਿਲ ਗਿਆ, ਠੀਕ ਹੈ। ਇਹ ਚਲੇ ਬਾਈ ਮੈਂ ਘਰੇ। ਜੇ ਅੱਜ ਬਾਈ ਮੈਨੂੰ ਦਰਜੀ ਕੁੜਤਾ ਪਜਾਮਾ ਨਾ ਦਿੰਦਾ ਨਾ, ਤਾਂ ਮੈਂ ਤਾਂ ਉਹਨੂੰ ਕਹਿ ਦੇਣਾ ਤਾ ਬਾਈ ਦੇ ਦੇ ਮਾਰਾ ਕੱਪੜੇ ਦੇ ਦੇ, ਹਮੇਂ ਹੋਰ ਕਿਸੀ ਦੇ ਸਮਾ ਲੂੰ, ਠੀਕ ਹੈ। ਬਾਕੀ ਤੁਹਾਨੂੰ ਮਿਲਦੇ ਆ ਘਰੇ ਪਹੁੰਚ ਕੇ ਬਾਈ। ਦੀਵਾਨਾਂ ਤੇ ਡਿਊਟੀ ਲੱਗੇ ਸੀ, ਨਹਾ ਧੋ ਕੇ ਚੱਲਦੇ ਆ ਫਿਰ ਦੀਵਾਨਾਂ ਤੇ। ਹਾਂਜੀ ਮਿੱਤਰੋ, ਦੇਖ ਸਕਦੇ ਹੋ ਬਾਈ, ਤਿਆਰ ਹੋ ਗਏ ਅਸੀਂ, ਚੱਲਦੇ ਆ ਅਬ ਉੱਥੇ ਕੀਰਤਨ ਤੇ ਮੱਥਾ ਟੇਕਣ ਜਾਵਾਂਗੇ, ਫਿਰ ਬਾਈ ਜਾਵਾਂਗੇ ਪਾਰਕਿੰਗ 'ਚ। ਤੁਸੀਂ ਦੇਖ ਸਕਦੇ ਹੋ ਸਾਡੀ ਜੈਕਟਾਂ। ਅੱਜ I card ਵੀ ਮਿਲਿਆ ਬਾਈ ਮੈਨੂੰ। I card ਤੇਰਾ?
ਯਾਰ ਮੇਰਾ ਘਰਾਂ ਰਹਿ ਗਿਆ।
ਓ ਯਾਰ, ਗਲਤ ਬਾਤ ਕਰੀ ਦੇਖ ਬਾਈ ਇਹਨਾਂ ਨੇ। ਠੀਕ ਹੈ ਮਿੱਤਰੋ, ਚੱਲਦੇ ਆਂ ਘਰੇ।
ਲੈਮੀਨੇਸ਼ਨ।
ਮੇਰੇ ਕੋ ਪ੍ਰੀਤਮ ਕਾ ਮੈਂ ਦੇ ਮੇਰੇ ਪ੍ਰੀਤਮ ਕਾ।
ਮਿੱਤਰੋ, ਨੌਜਵਾਨ ਬੈਰੀਕੇਡ ਲਾ ਕੇ ਖੜੇ ਬਾਈ, ਕਿਸੇ ਨੂੰ ਅੱਗੇ ਨਹੀਂ ਜਾਣ ਦੇ ਰਹੇ। ਖਾਨਪੁਰ ਵਾਲਾ ਬੰਦਾ ਤੇ ਦੂਆ ਸਾਰਿਆਂ ਨੂੰ ਉੱਥੇ ਖੜਾ ਰਹੇ ਤੇ ਕਿੰਨੇ ਮੋਟਰਸਾਈਕਲ ਗੱਡੀਆਂ ਗੱਡੀਆਂ ਕਰਦੀਆਂ, ਅੱਗੇ ਕਿਸੇ ਨੂੰ ਨਹੀਂ ਜਾਣ ਦੇ ਰਹੇ। ਦੇਖ ਬਾਈ, ਠੀਕ ਹੈ।
ਨਹੀਂ ਬਈ, ਕਿਸੇ ਨੂੰ ਜਾਣ ਦੇਣਾ, ਪਿੰਡ ਵਾਲਿਆਂ ਨੂੰ ਕੱਢੂ ਬਾਈ। ਯੋ ਮੁੰਡਾ ਔਰ ਉਹ ਨੂਰ ਹੈ ਇੱਕ, ਉਹ ਨਾ ਭੇਜੀ ਜਾ ਰਿਹਾ ਸਾਰਿਆਂ ਨੂੰ। ਤੇਰੀ ਭੈਣ ਸੀ ਉਰੇ ਨੂੰ ਆਉਣ।
ਹਾਂ।
ਉਰੇ ਗਲਤ ਮਾਹੌਲ ਕਾ, ਉਰੇ ਗੋਲੀਆਂ ਲੈ ਕੇ ਬੈਠੇ ਹੈ। ਬੰਦੇ ਨੂੰ ਰੋਕ ਲਿਆ ਨਹੀਂ, ਇੱਕ ਅੰਕਲ ਭਜਾਣ ਲੱਗਾ, ਕਹਿ ਰਿਹਾ ਅੰਕਲ ਰੋਕ ਕੇ।
ਹਾਂ,
ਮੈਂ ਗੱਲ।
ਚੱਲੇ ਮਿੱਤਰੋ ਪੰਡਾਲ ਤੇ, ਥੋੜਾ ਦੇਰ ਬੈਠ ਕੇ ਬਾਬਾ ਜੀ ਦਾ ਦੀਵਾਨ ਸੁਣ ਲਈਏ।
ਇੱਧਰ ਦੇਖੋ, ਹੱਥ ਹੋ ਲੱਗਿਆ ਨਾ, ਹਾਂ ਹਾਂ, ਹੱਥ ਹੋ ਲੱਗਿਆ। ਇਹ ਇਸੇ ਸਿੱਧ ਨੂੰ ਕਹੀਏ ਤੇ ਹੱਥ ਮਾਰ, ਇਹ ਪੁੱਠੇ ਸਿੱਧੇ ਮਾਰੀ ਜਾਵੇ, ਸਵਾਦ ਆ ਗਿਆ ਤਾਂ ਕਿ ਆ ਮੇਰੇ ਹੱਥ 'ਚ
ਬਨੂੜ ਤੇ ਆਏ ਮੈਨੂੰ ਲੱਗਦਾ ਆ।
ਉਹੀ ਗੱਡੀ ਨਹੀਂ ਆ ਜਿਹੜੀ ਪਹਿਲਾਂ ਆਈ ਸੀ, ਕਹਿਤੀ ਮੈਂ ਅੱਗੇ ਆਉਣਾ ਵਾਪਸ।
ਵਾਜਾ ਹੈ। ਇਹ ਹੁਣ ਮੈਂ ਮਾਰ ਰਿਹਾ ਨਾ, ਤਾਂ ਹੁਣ ਦੇਖਿਓ
ਫੋਨ ਦੇ ਆਇਆ ਫਿਰ ਦੱਬਦਾ ਨਹੀਂ।
ਇਹ ਬੇਢੰਗੇ ਹੱਥ
ਚੱਕ ਲਈ ਤਾਂ
ਵਿਗੜ ਗਿਆ ਨਾ। ਵਾਜਾ ਹੈ, ਰੱਖੋ ਮੇਰੇ ਸਾਹਮਣੇ। ਜਦੋਂ ਇਹਨੇ
ਇਹ ਜਦ ਵੀ ਬੋਲਾ ਭੋਰਾ ਹੀ ਆ ਹਨਾ,
ਪੂਰੀ ਹੌਲੀ ਬੋਲ, ਬਲੌਗ
ਰੀਝ ਲਾ ਕੇ
ਸਲੀਕੇ ਨਾਲ ਵੱਜਣਾ, ਢੰਗ ਨਾਲ ਵੱਜਣਾ,
ਬਣਦਾ।
ਉਹ ਲੋਕ ਬਣਾ ਰਹੇ।
ਤੇ ਇਹਨੇ ਤੁਹਾਨੂੰ ਘੁੰਮਣ ਲਾ ਦੇਣਾ।
ਉਹ
ਹਾਂ,
ਇਹਨੇ ਆਈ ਸਿੱਟ ਤੇ ਹੱਥ
ਉਹ ਕੱਟਦੀ ਵਿੱਚ ਦੇ, ਤੈਨੂੰ ਦੱਸਦੀ ਗੱਲ।
ਕਿਹੜੀ
ਇਹ ਜਿਹੜੀ ਹੁਣ ਵਿੱਚ ਬੋਲਿਆ ਤਾਂ
ਭੋਰਾ ਮੈਂ ਕਰਾਂ ਜੇ ਤੈਨੂੰ ਕਰਦਾ ਬਲੌਗ ਮਾਰ ਦੇ।
ਹੋਰ ਮੈਨੂੰ ਕਿਆ ਪਤਾ ਵਲੋਗ ਬਣਾ ਰਿਹਾ, ਮੈਨੂੰ ਤਾਂ ਲੱਗਾ ਬੰਦ ਕਰ ਦਿਆ।
ਗੱਬੇ ਤੇ ਨਹੀਂ ਕੱਟੀ ਗੱਡੀ,
ਹਰ ਚੀਜ਼
ਗੱਬੇ ਤੇ ਨਹੀਂ ਕੱਟੀ ਜਾਂਦੀ।
ਬਸ ਇੰਨਾ ਹੈ।
ਬਾਜੇ ਬੰਦ ਕਰਦੀ।
ਪੁੱਠੇ ਸਿੱਧੇ ਮਾਰੇ ਹੱਥ ਬੇਰਸਾ ਕਰ ਰਹੇ ਨੇ ਨਾ, ਤੇ ਤਰੀਕੇ ਨਾਲ ਮਾਰੇ ਹੱਥ ਨਜ਼ਾਰਾ ਦੇ ਰਹੇ ਨੇ। ਜ਼ਿੰਦਗੀ ਪੁੱਠੇ ਸਿੱਧੇ ਤਰੀਕੇ ਨਾਲ ਜਿਉਂਦਾ ਖੁਸ਼ੀ
ਮੰਨ ਮੇਰੀ ਨਵੀਂ ਕਲਿੱਪ ਬਣਾ, ਇਸ ਨੂੰ ਰਹਿਣ ਦੇ। ਬਣਾ ਲੈ ਯਾਰ, ਐ ਕਰੂਗਾ ਹੁਣ ਦੋਸਤ ਨਹੀਂ ਮੇਰਾ।
ਸਲੀਕੇ ਨਾਲ ਚੱਲ ਯਾਰ, ਇਹਦਾ ਕਰਨਾ ਪੈਣਾ ਆ। ਮੈਂ ਨਾ ਹੁਣ ਲਗਾਤਾਰ ਪਿੱਛੇ ਬਿਜੀ ਸੀ। ਮੈਂ ਆ ਹੁਣ 9-10 ਦਿਨ ਰੱਖੇ ਐ, ਤੇ ਮੈਂ ਆ ਮੁੰਡਾ ਸਾਡਾ ਖਾਣਾ ਬਣਾਉਂਦੇ ਆ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਨਾ ਆਟਾ, ਨਾ ਚੌਲ, ਨਾ ਮਿੱਠਾ, ਨਾ ਦੁੱਧ, ਕੋਈ ਡੈਰੀ ਪ੍ਰੋਡਕਟ ਨਹੀਂ ਦੇਣਾ। ਮੈਂ ਕਿਹਾ ਪਾਣੀ, ਨਾਰੀਅਲ ਪਾਣੀ, ਲਿਕੁਇਡ ਨਹੀਂ, ਬਸ ਸਬਜ਼ੀ ਉਬਾਲ ਕੇ ਦੇ ਦੇ, ਮਿੱਠਾ ਨਾ ਦੇ, ਦੁੱਧ ਨਾ ਦੇ, ਆਟਾ, ਕੋਈ ਰੋਟੀ ਨਹੀਂ ਖਾਣੀ, ਕੋਈ ਚੌਲ ਨਹੀਂ ਖਾਣਾ, ਕੋਈ ਦੁੱਧ ਨਹੀਂ ਪੀਣਾ। 10 ਦਿਨ ਏਦਾਂ ਹੀ ਰਹਿਣਾ।
ਕਰਨਾ ਪੈਣਾ ਹੈ, ਹਿੰਮਤ ਕਰਨੀ ਪੈਣੀ, ਮਨ ਬਣਾਉਣਾ ਪੈਣਾ। ਨਹੀਂ ਬਣਾਵਾਂਗੇ ਤੇ ਔਖੇ ਹੋਵਾਂਗੇ, ਬਸ ਤੰਗ ਹੋਵਾਂਗੇ। ਮੇਰੇ ਵੀਰੋ, ਭੈਣੋ, ਕਰੂ ਕਿਹੜਾ? ਮਸਲਾ ਤੇ ਇਹ ਹੈ, ਜ਼ਿੰਦਗੀ ਜੇ ਸੈੱਟ ਹੋ ਜਾਣ, ਪਹਿਲਾਂ ਸੈੱਟ ਕਰੋ, ਫੇਰ ਅੱਗੇ ਚੱਲੋ। ਤੇ ਸਵੇਰੇ ਘੰਟਾ ਲਾ ਕੇ ਅੱਖਾਂ ਬੰਦ ਕਰਕੇ ਮੈਡੀਟੇਸ਼ਨ ਕਰ, ਮਨ ਟਿਕਾ, ਫੇਰ ਨਿਕਲ। ਪਹਿਲਾਂ ਸੈੱਟ ਹੋ ਜਾ, ਫੇਰ ਨਿਕਲ, ਨਹੀਂ ਤੇ ਕਈਆਂ ਨੂੰ ਅਪਸੈਟ ਕਰੇਗਾ। ਗੁੱਸਾ ਚੜਿਆ ਰਿਹਾ, ਤੂੰ ਕਈਆਂ ਨਾਲ ਲੜ ਪੈਣਾ। ਖਿਜਿਆ ਘਰੋਂ ਜਾਏਗਾ, ਲੜ ਬੌਸ ਨਾਲ ਪਏਗਾ। ਲੋਕੀ ਗੁੱਸਾ, ਚੁੰਡੀ ਮੈਂ ਕਿਹਾ ਸੀ ਨਾ, ਗੁੱਸਾ ਹੁੰਦਾ ਕਿਤੋਂ ਹੋਰ ਦਾ ਤੇ ਕੱਢਦਾ ਬੰਦਾ ਕਿਤੇ ਹੋਰ। ਕਿਤੋਂ ਦਾ ਗੁੱਸਾ ਕਿੱਥੇ ਕੱਢਦਾ ਜਾ ਕੇ। ਗੁੱਸਾ ਸਫਰ ਕਰਦਾ।
ਬਈ ਮਿੱਤਰੋ, ਆਏ ਸੀਗੇ ਬਨੂੜ ਬਾਈ, ਥੋੜਾ ਜਿਹਾ ਕੰਮ ਸੀਗਾ, ਚੱਲਦੇ ਆਂ ਦੀਵਾਨਾਂ ਤੇ।
ਜਵਾਨੀ ਨੂੰ ਤੁਹਾਨੂੰ ਕੰਮ ਦੇਣਾ ਪੈਣਾ, ਕੰਮ ਨਹੀਂ ਦਿਓਗੇ, ਉਹਨਾਂ ਦੀ ਜਵਾਨੀ ਹੈ, ਉਹਨਾਂ 'ਚ ਜ਼ੋਰ ਹੈ, ਉਹਨਾਂ 'ਚ ਜੋਸ਼ ਹੈ, ਉਹ ਕਿਤੇ ਹੋਰ ਨਿਕਲੂ। ਜਵਾਨਾਂ ਨੂੰ ਜ਼ਿੰਮੇਵਾਰੀ ਦੇਣੀ ਪੈਂਦੀ ਵੀ ਆਹ ਕੰਮ ਕਰਨਾ, ਆ ਪੰਡਾਲ ਲਵਾਓ ਬਈ, ਸਟੇਜ ਸਜਾਓ ਬਈ, ਚੱਕੋ ਬਾਲਟੀਆਂ, ਸਾਰੀ ਰਾਤ ਲੱਗੇ ਰਹੋ, ਸਾਰਾ ਦਿਨ ਲੱਗੇ ਰਹੋ। ਉਹ ਜੋਸ਼ ਹੈ ਜਿਹੜਾ, ਉਹਨਾਂ ਦੀ ਜੋਸ਼ ਸੇਵਾ ਬਣ ਜਾਂਦੀ। ਨੌਜਵਾਨਾਂ ਨੂੰ ਸੇਵਾ ਚ ਲਾਈਦਾ। ਤੇ ਬਜ਼ੁਰਗਾਂ ਨੇ ਸਲਾਹ ਕਰਨੀ ਹੁੰਦੀ ਹੈ, ਪਲਾਨ ਕਰਨੇ ਹੁੰਦੇ ਨੇ। ਬਜ਼ੁਰਗ ਜਿਹੜੇ ਨੇ, ਉਹ ਵੱਡੇ ਜਿਹੜੇ ਹੁੰਦੇ, ਜਵਾਨੀ ਨੂੰ ਕਿੱਧਰ ਨੂੰ ਲਾਉਣਾ ਹੈ। ਨਿੱਕੇ ਨਿੱਕੇ ਪ੍ਰੋਗਰਾਮ ਉਲੀਕਦੇ ਰਹੋ, ਬੱਚਿਆਂ ਨੂੰ ਕੁਝ ਕਰਨ ਨੂੰ ਦਿਆ ਕਰੋ, ਬੱਚੇ ਫਿਰ ਕਰਦੇ ਨੇ ਖੁਸ਼ ਹੋ ਕੇ। ਨੌਜਵਾਨਾਂ ਨੂੰ ਕਰਨ ਨੂੰ ਚਾਹੀਦਾ, ਕਰਨ ਨੂੰ ਇਹਨਾਂ ਨੂੰ ਜ਼ਿੰਮੇਵਾਰੀ ਦਿਓ। ਸੋ ਸਾਰੀਆਂ ਸੰਗਤਾਂ ਨੇ ਪਿਆਰ ਨਾਲ, ਨਗਰ ਨਿਵਾਸੀਆਂ ਨੇ ਬੜੇ ਉਤਸ਼ਾਹ ਨਾਲ ਸੇਵਾ ਕੀਤੀ ਹੈ, ਤੁਹਾਡਾ ਬਹੁਤ ਧੰਨਵਾਦ ਹੈ। ਆਉਣ ਵਾਲੇ ਅੱਗੇ ਤੇ ਦੀਵਾਨ ਰਾਤ ਦੇ ਹੀ ਆਉਂਦੇ ਹੁੰਦੇ ਆ ਜ਼ਿਆਦਾਤਰ ਆਪਣੇ ਇਲਾਕੇ ਦੇ ਵਿੱਚ, ਪਰ ਐਤਕੀ ਰਾਤ ਦਾ ਦੀਵਾਨ ਜਿਹੜਾ ਹੈ, ਰਾਤ ਦੇ ਦੀਵਾਨ ਅੱਗੇ ਪਿੰਡ ਸੀ ਇੱਥੇ, ਕਾਹਦੀ ਮਿਲੇ ਸੀ ਉਹ? ਤਸੌਲੀ, ਤਸੌਲੀ, ਤਸੌਲੀ ਪਿੰਡ ਹੈ, ਤਸੌਲੀ ਰਾਜਪੁਰੇ ਦੇ ਨੇੜੇ ਹੈ ਮੇਰਾ ਖਿਆਲ। ਤੇ ਉੱਥੇ ਅੱਗੇ ਵੀ ਦੀਵਾਨ ਲੱਗੇ ਆ ਪਹਿਲਾਂ ਤਸੌਲੀ, ਐਤਕੀ ਵੀ ਨੌਜਵਾਨ ਮਿਲੇ। ਤੇ ਆਪਾਂ ਇਹ ਬੇਨਤੀ ਮਈ ਦੇ ਵਿੱਚ 2-2.5 ਮਹੀਨਿਆਂ ਤੱਕ ਕਹਿ ਲਓ, ਹੁਣ ਫਰਵਰੀ ਚੱਲਦੀ ਹੈ, ਮਾਰਚ, ਅਪ੍ਰੈਲ ਤੇ ਮਈ, 3 ਕੁ ਮਹੀਨਿਆਂ ਤੱਕ ਤਸੌਲੀ ਦੇ ਰਾਤ ਦੇ ਦੀਵਾਨ ਆਉਣਗੇ, ਸੰਗਤਾਂ ਨੇ ਲਾਹਾ ਪ੍ਰਾਪਤ ਕਰਨਾ।
ਇੱਕ ਸਮਾਗਮ ਬਾਬਾ ਮੋਤੀ ਰਾਮ ਜੀ ਦਾ ਸਾਲਾਨਾ ਸਮਾਗਮ 8 ਮਾਰਚ ਨੂੰ ਉਹਨਾਂ ਦੀ ਸੰਗਤ ਵੱਲੋਂ ਆਈ ਹੈ ਪਰਚੀ, ਨਡਿਆਲੀ ਪਿੰਡ ਵਿੱਚ ਹੋ ਰਿਹਾ, ਬਾਬਾ ਮੋਤੀ ਰਾਮ ਜੀ ਦਾ ਸਮਾਗਮ ਹੈ, ਉਹਦੇ ਵਾਸਤੇ ਉੱਥੇ ਸੰਗਤ ਦਰਸ਼ਨ ਦੇਵੇ। ਉਹਨਾਂ ਪ੍ਰਬੰਧਕਾਂ ਵੱਲੋਂ ਬੇਨਤੀ ਆਈ ਹੈ। ਉਹਦੇ ਚ ਦਾਸ ਨੇ ਤੇ ਹਾਜ਼ਰੀ ਨਹੀਂ ਭਰਨੀ, ਪਰ ਇਹ ਉਹਨਾਂ ਵੀਰਾਂ ਵੱਲੋਂ ਸਮਾਗਮ ਬਾਬਾ ਮੋਤੀ ਰਾਮ ਜੀ ਦਾ ਕਰ ਰਹੇ ਹੈ। ਮੈਂ ਉੱਥੇ ਵੀ ਕਿਹਾ ਸੀ, ਮੈਂ ਅੱਜ ਫੇਰ ਕਹਿਣਾ, ਦੁਨੀਆ ਵਿੱਚ ਮਹਿੰਗੀ ਜ਼ਮੀਨ ਵਿਕੀ ਤੇ ਫਤਿਹਗੜ੍ਹ ਸਾਹਿਬ ਸੋਨਾ ਵਿਛਾ ਕੇ, ਮੋਹਰਾਂ ਵਿਛਾ ਕੇ ਨਾ ਅੱਜ ਤੱਕ ਕਿਸੇ ਨੇ ਜ਼ਮੀਨ ਖਰੀਦੀ ਤੇ ਨਾ ਅੱਜ ਤੱਕ ਕਿਸੇ ਨੇ ਵੇਚੀ। ਤੇ ਤੂੰ ਅਗਲਾ ਕਹਿੰਦਾ ਮੈਂ ਦੁੱਧ ਪਿਆਇਆ, ਮੈਂ ਚਾਹ ਪਿਆਈ, ਮੇਰਾ 50,000 ਲੱਗ ਗਿਆ, ਮੈਂ ਜਥੇ ਨੂੰ ਪ੍ਰਸ਼ਾਦਾ ਛਕਾਇਆ, ਮੈਂ ਇਹੋ ਜਿਹੀ ਸੇਵਾ ਕਰ ਗਿਆ ਇਹ ਪਰਿਵਾਰ, ਐਸੀ ਸੇਵਾ ਕਰ ਗਿਆ। ਉਹਨਾਂ ਨੂੰ ਸਾਨੂੰ ਵੀ ਯਾਦ ਕਰਨਾ ਚਾਹੀਦਾ ਭਾਈ, ਉਹਨਾਂ ਨੂੰ ਜਿਨ੍ਹਾਂ ਨੇ ਏਡੀ ਵੱਡੀ ਸੇਵਾ ਕੀਤੀ ਹੈ। ਬਾਬਾ ਮੋਤੀ ਰਾਮ ਜੀ ਨੂੰ ਸਾਨੂੰ ਵੀ ਯਾਦ ਕਰਨਾ ਚਾਹੀਦਾ, ਭੁੱਲਣਾ ਨਹੀਂ ਚਾਹੀਦਾ। ਵੱਡੇ ਵਡੇਰਿਆਂ ਨੇ ਏਡੀ ਵੱਡੀ ਸੇਵਾ ਗੁਰੂ ਘਰ ਦੀ ਕੀਤੀ ਹੈ। ਧੰਨਵਾਦ ਹੈ ਸਾਰੀਆਂ ਸੰਗਤਾਂ ਦਾ। ਅੱਗ ਲੱਗਦਾ ਇੱਥੋਂ ਜਿਹੜੀ ਸੰਗਤ ਜਾਂਦੀ ਹੈ। ਪਹਿਲਾਂ ਮਹੀਨਾਵਾਰੀ ਦੀਵਾਨ ਸ਼ਨੀਵਾਰ ਦਾ ਹੁੰਦਾ ਸੀ ਸਾਡੇ ਇਲਾਕੇ 'ਚ, ਫਿਰ ਭੁੱਲ ਜਾਂਦਾ ਸੀ, ਫਿਰ ਸੰਗਰਾਂਦ। ਹੁਣ ਦੇਸੀ ਮਹੀਨੇ ਦਾ ਪਹਿਲੀ ਤਰੀਕ, ਦੇਸੀ ਮਹੀਨੇ ਦੀ ਪਹਿਲੀ ਤਰੀਕ ਸੰਗਰਾਂਦ ਹੁੰਦੀ ਹੈ ਤੇ ਪਰਸੋਂ ਨੂੰ ਸੰਗਰਾਂਦ ਹੈ ਤੇ ਸੰਗਰਾਂਦ ਦਾ ਦੀਵਾਨ ਹੁਣ ਰੱਖਿਆ ਹਰ ਮਹੀਨੇ ਦੀ ਸੰਗਰਾਂਦ, ਕਿਉਂਕਿ ਵਿਸਾਖੀ ਦਾ ਪ੍ਰੋਗਰਾਮ ਸੰਗਰਾਂਦ ਦਾ ਹੁੰਦਾ ਸੀ, ਸਾਨੂੰ ਫਿਰ ਅੱਗੇ ਪਿੱਛੇ ਕਰਨਾ ਪੈਂਦਾ, ਡੇਟ ਪੱਕੀ ਨਹੀਂ ਸੀ ਰਹਿੰਦੀ। ਕਦੇ ਪਹਿਲਾ ਸ਼ਨੀਵਾਰ ਰੱਖ ਲੈਣਾ, ਕਦੇ ਦੂਜਾ, ਪੱਕਾ ਚੇਤਾ ਨਹੀਂ ਸੀ ਵੱਜਦਾ। ਇੱਧਰ ਸੁਣੋ, ਹੁਣ ਦਾ ਜਿਹੜਾ, ਇੱਧਰ ਸੁਣਿਓ ਜੀ, ਹੁਣ ਦਾ ਜਿਹੜਾ ਸਮਾਗਮ ਹੈ, ਹਰ ਮਹੀਨੇ ਦੀ ਸੰਗਰਾਂਦ ਨੂੰ ਪ੍ਰੋਗਰਾਮ ਹੋਇਆ ਕਰੇਗਾ। ਇੱਧਰ ਸੁਣੋ ਜੀ, ਹਰ ਮਹੀਨੇ ਦੀ ਸੰਗਰਾਂਦ ਨੂੰ, ਉਹ ਕਦੇ 13 ਦੀ ਆ ਜਾਂਦੀ, ਕਦੇ 14 ਦੀ, ਬਸ ਉਹ ਤੁਸੀਂ ਆਪੇ ਚੇਤਾ ਰੱਖਿਓ। ਗਰਮੀਆਂ ਵਿੱਚ ਦੀਵਾਨ ਰਾਤ ਦੇ ਹੁੰਦੇ ਐ, ਹੁਣ ਦੁਪਹਿਰ ਦੇ। ਪਰਸੋਂ 12 ਤਾਰੀਖ ਨੂੰ ਸੰਗਰਾਂਦ ਹੈ, ਉੱਥੇ ਦੀਵਾਨ ਹੋਣਾ, ਦਰਸ਼ਨ ਦੇਣੇ ਜਿਨ੍ਹਾਂ ਕੋਲ ਸਮਾਂ ਹੋਵੇ। ਵਿਸਾਖੀ ਦਾ ਸਮਾਗਮ ਬਹੁਤ ਧੂਮ ਧਾਮ ਨਾਲ ਹੁੰਦਾ ਹੈ, ਬਹੁਤ ਵੱਡਾ, ਬਹੁਤ ਸੋਹਣਾ ਪੰਡਾਲ ਸਜੇਗਾ। ਐਤਕੀ ਅਸੀਂ ਬਹੁਤ ਧੂਮ ਧਾਮ ਨਾਲ ਤਿਆਰੀ ਕਰ ਰਹੇ ਹਾਂ, ਉਹਦੇ ਵਿੱਚ ਲੱਖਾਂ ਸੰਗਤਾਂ ਆਉਂਦੀਆਂ। ਤੇ ਆਪ ਸਾਰਿਆਂ ਨੂੰ ਬੇਨਤੀ ਹੈ, 4 ਦਿਨ ਦਾ ਪ੍ਰੋਗਰਾਮ ਹੋਏਗਾ, 11, 12, 13, 14 ਅਪ੍ਰੈਲ। ਜਿਨ੍ਹਾਂ ਕੋਲ ਟਾਈਮ ਹੋਵੇ ਵਿਸਾਖੀ ਤੇ ਦਰਸ਼ਨ ਦੇਣ। ਸਾਰੀਆਂ ਸੰਗਤਾਂ ਦਾ ਧੰਨਵਾਦ। ਮੇਰੇ ਕੋਲ ਚਿੱਠੀ ਆਈ ਹੈ ਪ੍ਰਬੰਧਕਾਂ ਵੱਲੋਂ, ਬਾਬਾ ਗੁਰਦੇਵ ਸਿੰਘ ਜੀ ਕਾਰ ਸੇਵਾ ਬਲੂੜ ਵਾਲੇ ਆਏ ਹੋਏ ਹਨ, ਉਹਨਾਂ ਦਾ ਧੰਨਵਾਦ, ਉਹਨਾਂ ਨੂੰ ਜੀ ਆਇਆਂ ਨੂੰ, ਉਹਨਾਂ ਦਾ ਸਤਿਕਾਰ ਪ੍ਰਬੰਧਕਾਂ ਵੱਲੋਂ ਤੇ ਦਾਸ ਵੱਲੋਂ।
ਅੱਗੇ ਨੇ ਜੀ ਐਨ.ਕੇ. ਸ਼ਰਮਾ ਜੀ, ਜੀਰਕਪੁਰ ਦੇ ਐਕਸ ਐਮਐਲਏ ਹਨ, ਸਾਬਕਾ ਐਮਐਲਏ ਨੇ ਡੇਰਾ ਬੱਸੀ ਦੇ, ਐਨ.ਕੇ. ਸ਼ਰਮਾ ਜੀ ਬੈਠੇ ਹੈ, ਧੰਨਵਾਦ, ਜੀ ਆਇਆਂ ਨੂੰ ਜੀ। ਅਗਲੇ ਹਨ ਮੈਡਮ ਮੀਨਾ ਮਿੱਤਲ ਜੀ, ਐਮਐਲਏ ਇਸ ਵੇਲੇ ਦੇ ਮੌਜੂਦਾ ਨੇ, ਉਹ ਵੀ ਸੰਗਤ ਵਿੱਚ ਬੈਠੇ ਹੋਣਗੇ, ਆਏ ਸੀ ਪਹਿਲਾਂ, ਉਹਨਾਂ ਦਾ ਵੀ ਧੰਨਵਾਦ। ਅੱਗੇ ਸਰਦਾਰ ਸੁਰਜੀਤ ਸਿੰਘ ਜੀ ਗੜ੍ਹੀ, ਮੈਂਬਰ ਐਸਜੀਪੀਸੀ, ਐਗਜ਼ੈਕਟਿਵ ਮੈਂਬਰ ਨੇ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਕੱਲ੍ਹ ਵੀ ਇਹਨਾਂ ਦੇ ਆਏ ਤੇ ਅੱਜ ਵੀ ਆਏ। ਸਰਦਾਰ ਪਰਵਿੰਦਰ ਸਿੰਘ ਜੀ ਸੁਹਾਣਾ, ਸ਼੍ਰੋਮਣੀ ਅਕਾਲੀ ਦਲ ਮੋਹਾਲੀ, ਉਹ ਵੀ ਆਏ ਹੈ, ਧੰਨਵਾਦ। ਰਾਜਨੀਤਿਕਾਂ ਦਾ, ਸਾਰੇ ਗੁਰਮੁਖਾਂ ਦਾ, ਸਭ ਦਾ ਧੰਨਵਾਦ ਜਿਨ੍ਹਾਂ ਨੇ ਇਸ ਸਮਾਗਮ ਵਿੱਚ ਵੱਧ ਚੜ੍ਹ ਕੇ ਪਹੁੰਚ ਕੇ ਹਾਜ਼ਰੀ ਭਰੀ ਹੈ। ਸਤੰਬਰ ਮਹੀਨੇ ਵਿੱਚ ਛੱਤ ਦੇ ਦੀਵਾਨ ਆਉਣਗੇ ਜੀ, ਛੱਤ ਬਨੂੜ ਇਕੱਠਾ ਹੀ ਹੈ। ਛੱਤ ਵਾਲੇ ਸੱਜਣ ਮਿਲੇ ਸੀ, ਡੇਰਾ ਬੱਸੀ ਵਾਲੇ ਵੀ, ਹੋਰ ਵੀ ਕਈ ਪਿੰਡਾਂ ਦੇ, ਤੇ ਆਪਾਂ ਹੁਣ ਛੱਤ ਦੇ ਦੀਵਾਨ ਜਿਹੜੇ ਆ ਇਹ ਸਤੰਬਰ 'ਚ ਸ਼ਾਇਦ ਬਣ ਜਾਣਗੇ। ਸੁਖਗੜ੍ਹ ਮੋਹਾਲੀ ਦੇ ਵਿੱਚ ਪੈ ਜਾਂਦਾ, ਉੱਥੇ ਵੀ ਦੀਵਾਨ ਹਾਂ ਕੀਤੀ ਹੈ ਸਤੰਬਰ ਦੇ, ਉੱਥੇ ਪ੍ਰੋਗਰਾਮ ਹੋਣਗੇ। ਨੇੜੇ ਤੇੜੇ ਬੈਠੋ ਚੌਂਕੜਾ ਮਾਰ ਕੇ, ਇਹੋ ਜਿਹਾ ਆਨੰਦ ਕਿਤੇ ਨਹੀਂ। ਮੈਂ ਅੱਗੇ ਵੀ ਬੋਲਿਆ, ਮੈਂ ਹੁਣ ਵੀ ਬੋਲਣ ਲੱਗਿਆ, ਅੱਧੇ ਮਿੰਟ ਵਿੱਚ ਸੁਣ ਲਿਓ। ਦੁਨੀਆ ਹੋਵੇ ਮੈਂ ਇੱਥੇ ਪਹੁੰਚਾਂ। ਮੈਂ 20 ਸਾਲ ਦਾ ਸੀ ਜਦੋਂ ਮੈਂ ਵਰਲਡ ਘੁੰਮ ਲਿਆ ਸੀ। ਮੈਂ ਅਮਰੀਕਾ, ਕੈਨੇਡਾ 20 ਸਾਲ ਦਾ ਜਾ ਰਿਹਾ ਸੀ। ਅੱਜ ਤੋਂ 22 ਸਾਲ ਪਹਿਲਾਂ ਮੈਨੂੰ ਟੀ ਸੀਰੀਜ਼ ਕੰਪਨੀ ਨੇ ਲੈਂਡ ਕਰੂਜ਼ਰ ਗੱਡੀ ਦਿੱਤੀ ਸੀ, ਉਸ ਵੇਲੇ 60 ਲੱਖ ਦੀ ਸੀ। ਇੰਨੀਆਂ ਕੈਸਟਾਂ ਵਿਕਦੀਆਂ ਸੀ, ਉਹਨਾਂ ਨੇ ਮੈਨੂੰ 60 ਲੱਖ ਦੀ ਗੱਡੀ ਟੀ ਸੀਰੀਜ਼ ਕੰਪਨੀ ਨੇ ਦਿੱਤੀ ਸੀ। ਬਿਜ਼ਨਸ ਕਲਾਸਾਂ ਦੇ ਵਿੱਚ ਵੱਡੇ ਵੱਡੇ ਜਹਾਜ਼ਾਂ 'ਚ ਸਫ਼ਰ ਕੀਤਾ, ਪ੍ਰਾਈਵੇਟ ਜੈਟ ਲੈ ਕੇ ਅਮਰੀਕਾ, ਕੈਨੇਡਾ ਜਾਂਦੇ ਰਹੇ, ਘੁੰਮਦੇ ਰਹੇ। ਇੰਨਾ ਪਿਆਰ ਸੰਗਤ ਨੇ ਦਿੱਤਾ। ਤੇ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕਹਿ ਰਿਹਾ, ਕਲਗੀਧਰ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿ ਰਿਹਾ, ਜਿਹੜਾ ਆਨੰਦ ਅੱਖਾਂ ਬੰਦ ਕਰਕੇ ਦਸ਼ਮੇਸ਼ ਪਾਤਸ਼ਾਹ ਨੂੰ ਪਿਆਰ ਕਰਕੇ ਆਉਂਦਾ ਹੈ, ਇਹ ਆਨੰਦ ਕਿਤੇ ਵੀ ਨਹੀਂ ਆਉਂਦਾ। ਤੂੰ ਕਹਿੰਦਾ ਮੈਂ ਇੱਥੇ ਪਹੁੰਚਣਾ ਹੈ, ਮੈਂ ਉੱਥੇ ਪਹੁੰਚ ਕੇ ਤੁਹਾਨੂੰ ਕਹਿ ਰਿਹਾ, ਤੂੰ ਉੱਥੇ ਜਾ ਕੇ ਕਹਿਣਾ ਇੱਥੇ ਤੇ ਕੁਝ ਵੀ ਨਹੀਂ। ਸੁਣੋ, ਮੈਂ ਜਿਹੜੇ ਕੋਠੇ ਤੇ ਪੌੜੀ ਲਾ ਕੇ ਚੜ੍ਹਦਾ ਰਿਹਾ, ਚੜ੍ਹਦਾ ਰਿਹਾ, ਫੇਰ ਪਤਾ ਲੱਗਾ ਪੌੜੀ ਤੇ ਕਿਸੇ ਹੋਰ ਹੀ ਕੋਠੇ ਤੇ ਲਾਈ ਫਿਰਦਾ ਸੀ। ਛੱਤ ਤੇ ਜਾ ਕੇ ਪਤਾ ਲੱਗਾ। ਲੱਖ ਕਹੀ ਜਾਓ, ਆ ਮਿਲੇ, ਆ ਮਿਲੇ, ਆ ਮਿਲੇ, ਤੂੰ ਮੇਰੇ ਨਾਲ ਗੱਲ ਕਰ ਲੈ, ਜਿਹੜੀ ਤੂੰ ਮੈਨੂੰ ਵੀ ਆਪਣਾ ਲੱਗਦਾ ਹੈ, ਤੈਨੂੰ ਮਿੱਟੀ ਵੀ ਆਪਣੀ ਲੱਗਦੀ ਹੈ, ਤੈਨੂੰ ਧੁੱਪ ਵੀ ਚੰਗੀ ਲੱਗਦੀ ਹੈ, ਤੈਨੂੰ ਛਾਂ ਵੀ ਚੰਗੀ ਲੱਗਦੀ ਹੈ, ਤੈਨੂੰ ਗਰਮੀ ਵੀ ਚੰਗੀ ਲੱਗਦੀ ਹੈ, ਤੈਨੂੰ ਸਰਦੀ ਵੀ ਚੰਗੀ ਲੱਗਦੀ ਹੈ, ਤੈਨੂੰ ਸੁੱਖ ਵੀ ਚੰਗੇ ਲੱਗਣਗੇ, ਤੈਨੂੰ ਦੁੱਖ ਵੀ ਚੰਗੇ ਲੱਗਣਗੇ। ਤੇ ਮਨ ਟਿਕਦਾ ਹੀ ਨਹੀਂ, ਇਹ ਐਸਾ ਟਿਕੇਗਾ, ਇਹਨੇ ਹਿੱਲਣਾ ਹੀ ਨਹੀਂ ਕਦੇ। ਇਹ ਤੇ ਇੰਨਾ ਟਿਕ ਜਾਂਦਾ, ਫਿਰ ਤੇ ਤਵੀਆਂ ਤੇ ਵੀ ਨਹੀਂ ਹਿੱਲਦਾ।
ਤੂੰ ਕਹਿੰਦਾ ਮੇਰਾ ਮਨ ਤਪਦਾ ਤਪਦਾ ਤਪਦਾ, ਇਹ ਤੇ ਇਹੋ ਜਿਹਾ ਠੰਡਾ ਹੋਊ, ਇਹਨਾਂ ਨੂੰ ਤੇ ਦੇਗਾਂ 'ਚ ਵੀ ਗਾਲ ਪਾ ਦੇਗਾ ਨਾ, ਫਿਰ ਵੀ ਨਹੀਂ ਤਪਣਾ। ਇਹ ਤੇ ਕੰਡਿਆਂ ਤੇ ਨਹੀਂ ਤਪਦਾ, ਇਹ ਤੇ ਠੰਡਾ ਇੰਨਾ ਹੋ ਜਾਂਦਾ। ਇਹਦੇ 'ਚ ਇੰਨੀ ਸ਼ਾਂਤੀ ਹੈ, ਇੰਨਾ ਠੰਡ ਹੈ, ਇੰਨਾ ਰਸ ਹੈ, ਐਸਾ ਸਵਾਦ ਹੈ ਜਿਹੜਾ ਦੱਸਿਆ ਨਹੀਂ ਜਾ ਸਕਦਾ। ਬਸ ਇੰਨੀ ਮੇਰੀ ਬੇਨਤੀ ਹੈ ਵੀ ਆਦਤ ਪਾਓ, 5-10 ਮਿੰਟ ਬੈਠਿਆ ਮੈਡੀਟੇਸ਼ਨ ਸਿੱਖੋ। ਤੇ ਜੇ ਪਿਆਰ ਕਰਦਾ ਗੁਰੂ ਸਾਹਿਬ ਨਾਲ, ਵਾਹਿਗੁਰੂ ਵਾਹਿਗੁਰੂ। ਸਭ ਤੋਂ ਵਧੀਆ ਮਾਈਂਡ ਨੂੰ ਫੋਕਸ ਕਰਨ ਦਾ ਤਰੀਕਾ, ਟਿਕਾਉਣ ਦਾ ਬੜਾ ਵਧੀਆ, ਮਨ ਟਿਕਾਓ।
ਜ਼ੂਮ ਦਾ ਕਰ ਲੈ, ਜ਼ੂਮ ਦਾ ਕਰ ਲੈ।
ਇੱਕ ਮਿੰਟ।
ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਸਾਹਿਬ ਜੀ ਧੰਨ ਹੈ। ਸਾਰੀਆਂ ਭੈਣਾਂ ਬੋਲੋ, ਧੰਨ ਹੈ।
ਠੀਕ ਹੈ, ਜ਼ੂਮ ਵਾਲਾ ਵੀ ਹੋਣਾ ਚਾਹੀਦਾ ਤਾਂ ਇਹ
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ।
ਬਹੁਤ ਨਹੀਂ।
ਦਿਖਾਈ।
ਪੜੋ।
ਬਸ।
ਬਣਨ ਦੇ।
ਚੱਲ ਚੱਲਿਆ ਕਰਨ।
ਸਾਂਭੇਗੇ ਬਾਈ, ਸਾਂਭ ਲਿਓ।
ਰਾਏ ਸਾਹਿਬ ਧੰਨ ਹੈ।
ਦੋ ਗੱਲ ਸਰ ਮਰਿਆ।
ਮੈਂ ਕਹਾਂ ਸਰ?
ਪਿੱਛੇ ਨੂੰ ਮਰਿਆ।
ਸਭ ਕੁਝ ਦਿਖਾ ਰਹੇ ਆ ਲੋਕਾਂ ਨੂੰ, ਕਰਨਾ ਨਹੀਂ ਆਉਂਦਾ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਧੰਨ ਹੈ।
ਬਤੋਂ ਵੀ ਹੋਈ ਹੈ ਫਿਰ। ਬਸ ਉਰੇ ਰੱਖ।
ਕਰਨ।
ਸਾਰਾ ਬਲੌਗ ਖਰਾਬ ਕਰ ਦਿਆ।
ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਸੱਚੇ ਪਾਤਸ਼ਾਹ ਧੰਨ ਹੈ, ਧੰਨ ਹੈ, ਧੰਨ ਹੈ, ਤੇਰਾ ਪੰਥ ਖਾਲਸਾ ਧੰਨ ਹੈ।
ਨਹਿ ਧਨ ਹੈ।
ਤੂੰ ਐਸਾ ਹਰ ਧਿਆਈਐ ਮੇਰੇ ਜੀਅੜੇ।
ਬਾਹ ਵੜ ਲੈ।
ਓ ਜੱਸੂ, ਤੇਰੀ ਵੀਡੀਓ ਬਣ ਗਈ।
ਖਿੱਚ ਮਾਰ, ਖਿੱਚ ਮਾਰ, ਖਿੱਚ ਮਾਰ। ਖਿੱਚ, ਖਿੱਚ, ਖਿੱਚ। ਓ ਮਾਰੀ ਨਾ।
ਓ ਮੇਰੇ।
ਜੱਸੂ, ਉੱਪਰ ਕਿਆ ਕਰ ਰਿਹਾ ਭਾਈ ਸਾਹਿਬ?
ਜਾ ਲਿਆਓ ਪੈਸੇ, ਲਿਆਓ ਫਿਰ ਜਾ ਕੇ ਨੱਠ ਕੇ ਜਾਓ।
ਪਰ ਨਾ ਪੱਗੇ।
ਸਾਰੇ ਜ਼ਿਆਦਾ ਸਾਰੇ ਹੀ ਆਏ ਆ ਨਾ ਜੀ।
ਹਾਂਜੀ ਮਿੱਤਰੋ, ਸਮਾਪਤੀ ਹੋ ਗਈ ਸੀਗੀ ਬਾਈ ਦੀਵਾਨਾਂ ਦੀ। ਅਸੀਂ ਗੱਦੇ ਛੱਡਣ ਜਾ ਰਹੇ ਹਾਂ ਬਾਈ। ਅੱਧੇ ਗੱਦੇ ਤਾਂ ਬਾਈ ਲੱਦ ਲਏ, ਅੱਧੇ ਰਹਿ ਗਏ। ਵਾਹ, ਉਹ ਦੋ ਤਿੰਨ ਰਹਿ ਗਏ ਮੈਨੂੰ ਲੱਗਾ। ਠੀਕ ਹੈ, ਚੱਲਦੇ ਆਂ ਬਾਈ ਗੱਦੇ ਲੱਦਣ ਲੈ ਕੇ ਬਾਈ। ਰੇਹੜੀ ਮੈਂ ਕਹਿੰਦਾ ਪੂਰੀ ਫੁੱਲ ਹੋ ਗਈ, ਓਵਰਲੋਡ। ਠੀਕ ਹੈ, ਬਸ ਚੱਲਦੇ ਆ ਗੱਦੇ ਛੱਡਣ। ਫਿਰ ਉਹਦਾ ਭਾਂਡੇ ਵੀ ਧੋਣੇ ਬਾਈ, ਤੇ ਕੱਲ੍ਹ ਨੂੰ ਭਾਂਡੇ ਛੱਡ ਕੇ ਆਣੇ ਆ ਜਿਨ੍ਹਾਂ ਜਿਨ੍ਹਾਂ ਦੇ ਭਾਂਡੇ ਲੈ ਕੇ ਆਏ ਸੀਗੇ। ਪੰਡਾਲ ਤਾਂ ਪੂਰਾ ਖਾਲੀ ਹੋ ਗਿਆ ਬਾਈ, ਸਾਰਿਆਂ ਨੇ ਸਮਾਨ ਤਾਰ ਲਿਆ। ਚੱਲਾਂ ਬਾਈ, ਆ ਜਾ ਫਿਰ। ਓ ਬਈ, ਤੇਲ ਮੁੱਕ ਗਿਆ ਤਾ ਸਾਡੀ ਲੂਨਾ ਚ। ਠੀਕ ਹੈ, ਗੱਦੇ ਤੇ ਛੱਡਦੇ ਬਈ। ਅੱਜ ਦਾ ਵਲੌਗ ਬਈ ਇੱਥੇ ਖਤਮ ਕਰਦੇ ਆ। ਸਾਡਾ ਵਲੌਗ ਵਧੀਆ ਲੱਗਿਆ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਮਿਲਦੇ ਹਾਂ ਬਈ ਅਗਲੇ ਵਲੌਗ 'ਚ। Thank you for watching, bye.